ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਬਰੀਡ ਦੀ ਪਿਓਰ ਸਾਹੀਵਾਲ ਲੈ ਕੇ ਆਏ, ਜੋ ਕਿ ਪਹਿਲਾ ਸੂਆ ਹੁਣੀ ਸੂਈ ਆ। ਅੱਜ ਤਰੀਕ ਹੈਗੀ ਆ 9 ਮਈ, 7ਵਾਂ ਮਹੀਨਾ 2025 ਤੇ ਸ਼ਾਮ ਨੂੰ ਆਪਾਂ ਮੰਨ ਕੇ ਚੱਲੋ ਤਕਰੀਬਨ 7 ਵਜੇ ਵੀਡੀਓ ਕਵਰ ਕਰ ਰਹੇ ਹਾਂ। ਪਹਿਲਾ ਸੂਆ ਤੁਹਾਡੇ ਲਈ ਟੌਪ ਬਰੀਡ ਦੀ ਸਾਹੀਵਾਲ ਲੈ ਕੇ ਆਏ। ਪਲੂਣ ਸੂਈ ਆ, ਥਣ ਤੁਹਾਨੂੰ ਚੈੱਕ ਕਰੋ, ਬਹੁਤ ਸੋਹਣਾ ਥਣ ਲੱਗਿਆ, ਚਾਰੇ ਥਣ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ, ਪੂਰੀ ਸੀਲ ਠੰਡੀ ਆ, ਕੋਈ ਲੱਤ ਛੱਡ ਨਹੀਂ ਕਰਦੀ। ਬਾਕੀ ਫੇਸ ਬਿਊਟੀ ਚੈੱਕ ਕਰੋ, ਝਾਲਰ ਝੂਲਰ ਦੇਖ ਸਕਦੇ, ਫੇਸ ਧੁੰਨ ਬੰਨ ਬਹੁਤ ਵਧੀਆ ਬੈੜ ਹੈਗੀ। ਮਗਰ ਆ ਗਿਆ ਇਹਦੇ ਬੱਸਾ, ਬੱਸੇ ਨੂੰ ਜਨਮ ਦਿੱਤਾ, ਚੈੱਕ ਕਰੋ, ਪਿਓਰ ਸਾਹੀਵਾਲ ਬੱਸਾ ਗਾ ਤੇ ਬੈੜ ਪੂਰੀ ਸੀਲ ਠੰਡੀ ਆ, ਪਹਿਲਾ ਸੂਆ ਸੂਈ ਆ ਬਾਈ ਜੀ। ਅਡਰ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ, ਪਿੱਛੇ ਤੋਂ ਵੀ ਪਿੱਠ ਪੁੜਾ ਚੈੱਕ ਕਰ ਸਕਦੇ ਆ, ਪੂਰੀ ਚੌੜੀ ਬੈੜ ਦੇਖ ਸਕਦੇ ਆ, ਪਿੱਛੇ ਤੋਂ ਵੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਚੰਗੇ ਕੱਦ ਕਾਠ ਦੀ ਵਧੀਆ ਬੈੜ, ਪਿਓਰ ਸਾਹੀਵਾਲ, ਇਹਦੇ ਨਾਲ ਪਿਓਰ ਸਾਹੀਵਾਲ ਜਿਹਨੂੰ ਅਸਲ ਸਾਹੀਵਾਲ ਕਹਿੰਦੇ ਆ, ਕੋਈ ਦੋਗਲੀ ਕ੍ਰਾਸ ਸਾਹੀਵਾਲ ਨਹੀਂ ਹੈਗੀ ਇਹ। ਆ ਤੁਹਾਨੂੰ ਚੈੱਕ ਕਰ ਸਕਦੇ ਆ ਤੁਸੀਂ, ਬੰਨ ਵੀ ਦੇਖ ਸਕਦੇ ਤਾਂ ਹਾਂ, ਪਿੱਛੇ ਤੋਂ ਪਿੱਠ ਪੁੜਾ ਚੈੱਕ ਕਰ ਸਕਦੇ ਆ। ਇਹਨਾਂ ਵਹਿੜਾਂ ਦਾ ਮੰਨ ਕੇ ਚਲੋ ਦੁੱਧ ਪੂਰਾ ਸੰਘਣਾ ਹੁੰਦਾ ਤੇ ਫੈਟ ਫੂਡ ਵਧੀਆ ਹੁੰਦੀ ਹੈ, ਬਾਕੀ ਗਰਮੀ ਗੁਰਮੀ ਘੱਟ ਮੰਨਦੀਆਂ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਕੋਈ ਚੰਗੀ ਸੇਵਾ ਵਾਲਾ ਹੋਇਆ 16-17 ਕਿਲੋ ਚੋਲੂਗਾ, ਪਰ ਆਪਾਂ 14-15 ਕਿਲੋ ਕਹਿ ਕੇ ਬੜੀ ਆਰਾਮਦਾਰੀ ਨਾਲ ਦੇਵਾਂਗੇ। ਬਾਕੀ ਤੁਸੀਂ ਥਣ ਨੇੜ ਤੋਂ ਫਿਰ ਚੈੱਕ ਕਰ ਸਕਦੇ ਆ, ਪੂਰੀ ਸੀਲ ਠੰਡੀ, ਕੋਈ ਲੱਤ ਛੱਡਣੀ, ਕੋਈ ਐ ਨਹੀਂ ਵੀ ਲੱਤਾਂ ਮਾਰੀ ਜਾਊਗੀ। ਥਣ ਤੁਸੀਂ ਦੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਿਆ ਹੱਥੀਂ ਚਵਾਈ ਵਾਲਾ, ਆਮ ਪਲੂਣ ਵੱਛੀ ਨੂੰ ਘੱਟ ਇਹ ਜਾਂ ਪਹਿਲਾ ਥਣ ਲੱਗਦਾ। ਤੇ ਦੁੱਧ ਬਾਈ ਜੀ 14-15 ਕਿਲੋ ਖੁੱਲਾ ਦੇ ਦੂਗੀ, ਵਾਜਬ ਰੇਟ ਉੱਤੇ ਸੇਲ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੇਰਾ ਮੋਬਾਈਲ ਨੰਬਰ ਆ 8699099728। ਸਾਰੇ ਮੇਰੇ ਵੀਰਾਂ ਦਾ ਵੀਡੀਓ ਐਂਡ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.